ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ sakhi ਦੇ ਵਿੱਚ ਅਸੀਂ ਜਾਣਿਆ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਡਤ ਚਤਰਦਾਸ ਨੂੰ ਕਿਵੇਂ ਰਾਹੇ ਪਾਇਆ, ਇਸੇ ਤਰ੍ਹਾਂ ਹੀ ਅੱਜ ਦੀ ਇਸ sakhi ਜਾਣਾਂਗੇ ਕਿ ਸਾਲਸ ਰਾਇ ਕੌਣ ਸੀ। ਸੋ ਆਓ ਜਾਣਦੇ ਹਾਂ। ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਕਾਏ। ਪਟਨੇ ਸ਼ਹਿਰ ਦੇ ਨੇੜੇ ਗੰਗਾ ਨਦੀ ਦੇ ਕਿਨਾਰੇ ਹਰੇ ਭਰੇ ਜੰਗਲ ਵਿੱਚ ਗੁਰੂ ਜੀ ਤੇ ਮਰਦਾਨਾ ਰੱਬ ਰੰਗ ਰਤੇ ਬੈਠੇ ਸਨ। ਮਰਦਾਨੇ ਨੇ ਰਬਾਬ ਵਜਾਇਆ। ਗੁਰੂ ਜੀ ਨੇ ਅਕਾਲ ਪੁਰਖ ਦੇ ਹੁਕਮ ਨੂੰ ਸ਼ਬਦ ਰੂਪ ਵਿੱਚ ਜੋੜ ਕੇ ਗਾਇਆ। ਸ਼ਬਦ ਦੀ ਸਮਾਪਤੀ ਦੇ ਅੰਤ ਉੱਤੇ ਮਰਦਾਨੇ ਨੇ ਪੁੱਛਿਆ, "ਹੇ ਦਾਤਾ, ਮੈਨੂੰ ਇਹ ਸਮਝ ਨਹੀਂ ਪਈ ਕਿ ਮਨੁੱਖ ਕਿਉਂ ਨਹੀਂ ਸਮਝਦਾ?" "ਕੀ ਨਹੀਂ ਸਮਝਦਾ ਮਰਦਾਨਿਆ?" ਗੁਰੂ ਜੀ ਨੇ ਪੁੱਛਿਆ। "ਇਹੋ ਕਿ ਮਨੁੱਖ ਜਨਮ ਚੰਗਾ ਹੈ। ਜੀਵ ਆਇਆ ਪ੍ਰਭੂ ਸਿਮਰਨ ਵਾਸਤੇ, ਪਰ ਨਿਰੰਕਾਰ ਨੂੰ ਯਾਦ ਕਰਨ ਦੀ ਥਾਂ ਦੁਨਿਆਵੀ ਧੰਦਿਆਂ ਵਿੱਚ ਮਸਤ ਹੋ ਗਿਆ ਹੈ। ਲੋਕ ਸਮਝਦੇ ਕੁਝ ਨਹੀਂ, ਨਾ ਨੇਕ ਆਦਮੀ ਦੀ ਕਦਰ ਕਰਦੇ ਹਨ। ਪਿਛਲੇ ਪੜਾਅ ਵਾਲੇ ਲੋਕ ਕਿੰਨੇ ਭੈੜੇ ਸਨ। ਉਹਨਾਂ ਨਾ ਆਪ ਦੇ ਬਚਨ ਸੁਣੇ, ਨਾ ਸਾਨੂੰ ਕੁਝ ਖਾਣ ਵਾਸਤੇ ਦਿੱਤਾ। ਉਹ ਲੋਕ ਪਸ਼ੂ ਦੀ ਨਿਆਈਂ ਸਨ। ਆਪ ਨੇ ਵੀ ਉਹਨਾਂ ਨੂੰ ਬਹੁਤਾ ਉਪਦੇਸ਼ ਨਹੀਂ ਕੀਤਾ। ਮਰਦਾਨਿਆ, ਲਾਲ ਦੀ ਕੀਮਤ ਕੋਈ ਜਵਾਹਰੀ ਬੱਚਾ ਹੀ ਜਾਣਦਾ ਹੈ। ਆਮ ਪੁਰਸ਼ ਉਸਨੂੰ ਲਾਲ ਪੱਥਰ ਹੀ ਸਮਝੇਗਾ। ਗੁਣ ਦੀ ਕਦਰ ਉੱਥੇ ਪੈਂਦੀ ਹੈ ਜਿੱਥੇ ਗੁਣ ਦਾ ਗਾਹਕ ਹੋਵੇ ਅਤੇ ਜਨਮ ਨੂੰ ਕੋਈ ਕੋਈ ਸਮਝਦਾ ਹੈ। ਜੋ ਸਮਝਦਾ ਹੈ, ਉਹ ਬ੍ਰਹਮ ਗਿਆਨੀ ਹੋ ਜਾਂਦਾ ਹੈ। ਸਮਝਣ ਵਾਲੇ ਪੁਰਸ਼ ਵੀ ਜਗਤ ਉੱਤੇ ਬੇਅੰਤ ਹਨ।" ਗੁਰੂ ਜੀ ਨੇ ਫੁਰਮਾਇਆ, "ਮਿਹਰਾਂ ਦੇ ਮਾਲਕ, ਭੁੱਖ ਬਹੁਤੀ ਲੱਗੀ ਹੈ। ਫਲ ਪੁੰਗ ਨੂੰ ਚਿੱਤ ਨਹੀਂ ਕਰਦਾ। ਅੰਨ ਖਾਣ ਦੀ ਇੱਛਾ ਹੈ।" ਮਰਦਾਨੇ ਦਾ ਦੂਸਰਾ ਸਵਾਲ ਸੀ। ਗੁਰੂ ਜੀ ਨੇ ਕੋਈ ਉੱਤਰ ਨਹੀਂ ਦਿੱਤਾ, ਸਗੋਂ ਅੰਤਰ ਧਿਆਨ ਹੋ ਗਏ। ਨੈਣ ਮੁੰਦੇ ਗਏ, ਬੁੱਲ੍ਹ ਫੁਰਕਦੇ ਰਹੇ, ਪਰ ਉੱਚੀ ਸ਼ਬਦ ਕੋਈ ਪ੍ਰਗਟ ਨਹੀਂ ਹੋਇਆ। ਕੋਈ 20-25 ਮਿੰਟ ਪਿੱਛੋਂ ਗੁਰੂ ਜੀ ਨੇ ਸਮਾਧੀ ਖੋਲ੍ਹ ਕੇ ਲਾਗੇ ਖਲੋਤੇ ਦਰਖ਼ਤ ਦੀ ਟਾਹਣੀ ਤੋੜ ਕੇ ਧਰਤੀ ਨੂੰ ਫਰੋਲਿਆ। ਥੋੜ੍ਹੀ ਜਿਹੀ ਮਿੱਟੀ ਦੇ ਉੱਪਰ ਉਛਾਲਣ ਪਿੱਛੋਂ ਇੱਕ ਲਾਲ ਰੰਗ ਦਾ ਗੋਲ ਡੇਲਾ ਨਿਕਲਿਆ। ਉਸ ਡੇਲੇ ਨੂੰ ਫੜ ਕੇ ਗੁਰੂ ਜੀ ਨੇ ਦੇਖਿਆ, ਹੱਥ ਦੀ ਤਲੀ ਉੱਤੇ ਜਾਂਚਿਆ, ਮਿਹਰ ਦੀ ਨਿਗਾਹ ਸੁੱਟੀ, ਮੁੜ ਮਰਦਾਨੇ ਨੂੰ ਆਖਣ ਲੱਗੇ, "ਮਰਦਾਨਿਆ, ਲੈ ਇਹ ਲਾਲ, ਬਾਜ਼ਾਰ ਚਲਿਆ ਜਾ, ਇਸ ਨੂੰ ਵੇਚ ਕੇ ਕੁਝ ਖਾ ਪੀ ਆ, ਨਾਲੇ ਦੇਖੀਂ ਕਿ ਇਸ ਦੀ ਪਛਾਣ ਕਰਨ ਵਾਲਾ ਕੋਈ ਜਵਾਹਰੀ ਇਸ ਸ਼ਹਿਰ ਵਿੱਚ ਹੈ ਕਿ ਨਹੀਂ।" "ਸੱਤ ਬਚਨ ਦਾਤਾ।" ਇਹ ਆਖ ਕੇ ਮਰਦਾਨੇ ਨੇ ਗੁਰੂ ਜੀ ਦੇ ਹੱਥੋਂ ਲਾਲ ਫੜ ਲਿਆ। ਆਪਣੀ ਤਲੀ ਉੱਤੇ ਰੱਖ ਕੇ ਉਹਦੇ ਵੱਲ ਵੇਖਦਾ ਰਿਹਾ। ਲਾਲ ਦੀ ਚਮਕ ਦਮਕ ਨੂੰ ਉਸ ਦੀਆਂ ਕਮਜ਼ੋਰ ਅੱਖਾਂ ਨਾ ਝੱਲ ਸਕੀਆਂ, ਉਹ ਝੁੰਝਲਾ ਗਈਆਂ। ਮਨ ਹੀ ਮਨ ਮਰਦਾਨਾ ਬਹੁਤ ਖੁਸ਼ ਹੋਇਆ, ਲਾਲ ਲੱਭ ਪਿਆ ਹੈ। ਕਹਿੰਦੇ ਨੇ ਲਾਲ ਦਾ ਮੁੱਲ ਹਜ਼ਾਰਾਂ ਲੱਖਾਂ ਰੁਪਏ ਹੁੰਦਾ ਹੈ।
ਜੇ ਕੋਈ ਗਾਹਕ ਮਿਲ ਗਿਆ ਤਾਂ ਬੇੜੇ ਤਰ ਜਾਣਗੇ, ਘਰਦਿਆਂ ਵਾਸਤੇ ਵੀ ਚਾਰ ਛਿੱਲੜ ਜੁੜ ਜਾਣਗੇ। ਇਉਂ ਮਨ ਲਾਲ ਲੱਡੂ ਭੋਰਦਾ ਹੋਇਆ ਮਰਦਾਨਾ ਸ਼ਹਿਰ ਨੂੰ ਤੁਰ ਪਿਆ। ਪਟਨੇ ਸ਼ਹਿਰ ਪਹੁੰਚਿਆ। ਪਟਨਾ ਸ਼ਹਿਰ ਗੰਗਾ ਨਦੀ ਦੇ ਕੰਢੇ-ਕੰਢੇ ਬਹੁਤ ਲੰਬਾਈ ਵਿੱਚ ਵਸਿਆ ਹੋਇਆ ਸੀ। ਇੱਕ ਪਾਸਿਓਂ ਵੱਡੇ ਬਾਜ਼ਾਰ ਵਿੱਚ ਦਾਖ਼ਲ ਹੋ ਕੇ ਹਰ ਇੱਕ ਹੱਟੀ ਵਾਲੇ ਨੂੰ ਉਹ ਲਾਲ ਦਿਖਾਉਂਦਾ ਗਿਆ। ਸਬਜ਼ੀ ਵੇਚਣ ਵਾਲਿਆਂ, ਲੱਕੜੀਆਂ ਵੇਚਣ ਵਾਲਿਆਂ, ਪੰਸਾਰੀਆਂ, ਲੁਹਾਰਾਂ, ਤਰਖਾਣਾਂ, ਤੇਲੀਆਂ ਤੇ ਘੁਮਿਆਰਾਂ ਨੇ ਆਪੋ-ਆਪਣੀ ਸਮਝ ਅਨੁਸਾਰ ਉਸ ਦਾ ਮੁੱਲ ਪਾਇਆ, ਜੋ ਬਹੁਤ ਘੱਟ ਸੀ। ਗੁਰੂ ਜੀ ਦੇ ਹੁਕਮ ਅਨੁਸਾਰ ਮਰਦਾਨੇ ਨੇ ਦਿਲ ਨਹੀਂ ਛੱਡਿਆ, ਹੋਰ ਅੱਗੇ ਬਾਜ਼ਾਰ ਵਿੱਚ ਤੁਰਿਆ ਗਿਆ। ਜਵਾਹਰੀਆਂ ਦੀਆਂ ਹੱਟੀਆਂ ਆਈਆਂ। ਪਹਿਲੀਆਂ ਦੋਹਾਂ ਜੁਆਰੀਆਂ ਨੇ ਉਸ ਲਾਲ ਦੀ ਕੀਮਤ 2-200 ਰੁਪਇਆ ਪਾਈ। 200 ਰੁਪਏ ਨੂੰ ਸੁਣ ਕੇ ਮਰਦਾਨੇ ਨੂੰ ਹੌਸਲਾ ਹੋ ਗਿਆ ਕਿ ਸ਼ਾਇਦ ਚੋਖੀ ਰਕਮ ਦੇਣ ਵਾਲਾ ਜੁਆਰੀ ਮਿਲ ਜਾਵੇਗਾ। 8-10 ਹੱਟਾਂ ਲੰਘੀਆਂ ਤਾਂ ਇੱਕ ਜਵਾਹਰੀ ਨੇ ਲਾਲ ਨੂੰ ਦੇਖਿਆ। ਦੇਖਦੇ ਸਾਰ ਲਾਲ ਨੂੰ ਮੱਥਾ ਟੇਕਿਆ, ਜਿਵੇਂ ਉਹ ਲਾਲ ਕਿਸੇ ਦੇਵਤੇ ਦੀ ਮੂਰਤੀ ਹੁੰਦੀ ਹੈ। ਉਸ ਦੀ ਇਹ ਸ਼ਰਧਾ ਵੇਖ ਕੇ ਮਰਦਾਨਾ ਬਹੁਤ ਹੈਰਾਨ ਹੋਇਆ। ਜੌਹਰੀ ਨੇ 100 ਰੁਪਇਆ ਪੇਟੀ ਵਿੱਚੋਂ ਕੱਢਿਆ ਤੇ ਮਰਦਾਨੇ ਨੂੰ ਦਿੱਤਾ, ਨਾਲ ਹੀ ਲਾਲ ਨੂੰ ਵੀ ਮੋੜ ਦਿੱਤਾ। "ਮੈਂ ਤਾਂ ਭਾਈ ਲਾਲ ਨੂੰ ਵੇਚਣ ਵਾਸਤੇ ਆਇਆ ਹਾਂ, ਦਿਖਾਉਣ ਵਾਸਤੇ ਨਹੀਂ।" ਮਰਦਾਨੇ ਨੇ ਜਵਾਹਰੀ ਨੂੰ ਆਖਿਆ। "ਹੇ ਭਗਵਾਨ ਦੇ ਬੰਦੇ, ਮੈਂ ਇਹ ਲਾਲ ਨਹੀਂ ਖ਼ਰੀਦ ਸਕਦਾ। ਏਸ ਦਾ ਮੁੱਲ ਏਨਾ ਬਹੁਤ ਹੈ ਕਿ ਦੁਕਾਨ ਦਾ ਸਾਰਾ ਮਾਲ ਵੇਚ ਕੇ ਵੀ ਪੂਰਾ ਨਹੀਂ ਹੋ ਸਕੇਗਾ। ਇਸਦੇ ਦੇਖਣ ਦੀ ਭੇਟਾ 100 ਰੁਪਇਆ ਹੈ, ਇਸਨੂੰ ਲੈ ਜਾ। ਇਸ ਸ਼ਹਿਰ ਵਿੱਚ ਐਸਾ ਵਪਾਰੀ ਕੋਈ ਨਹੀਂ ਜੋ ਇਸਨੂੰ ਖ਼ਰੀਦ ਸਕੇ।" ਜੁਆਰੀ ਦੀ ਜ਼ਬਾਨੋਂ ਇਹ ਬਚਨ ਸੁਣ ਕੇ ਮਰਦਾਨਾ ਦੰਗ ਰਹਿ ਗਿਆ। ਉਸਨੂੰ ਕੁਝ ਨਾ ਔੜਿਆ ਕਿ ਉਹ ਹੋਰ ਕੀ ਆਖੇ। ਸੋਚ-ਸੋਚ ਕੇ ਮਰਦਾਨੇ ਨੇ ਜੁਆਰੀ ਨੂੰ ਆਖਿਆ, "ਪੁਰਸ਼ਾ, ਆਪਣਾ ਨਾਮ ਮੈਨੂੰ ਦੱਸ ਤਾਂ ਕਿ ਮੈਂ ਆਪਣੇ ਮਾਲਕ ਨੂੰ ਜਾ ਕੇ ਦੱਸ ਸਕਾਂ।" "ਮੇਰਾ ਨਾਮ ਸਾਲਸ ਰਾਏ ਹੈ। ਇਹ ਮਾਮੂਲੀ ਜਿਹੀ ਦੁਕਾਨ ਹੈ। ਭਗਵਾਨ ਦੀ ਕਿਰਪਾ ਨਾਲ ਪਰਿਵਾਰ ਰੋਟੀ ਖਾਈ ਜਾਂਦੀ ਹੈ।" ਜੁਆਰੀ ਨੇ ਉੱਤਰ ਦਿੱਤਾ। ਮਰਦਾਨੇ ਰੁਪਇਆ 100 ਕੰਨੀਂ ਪੁਆਇਆ ਤੇ ਲਾਲ ਨੂੰ ਲੈ ਕੇ ਗੁਰੂ ਜੀ ਵੱਲ ਨੂੰ ਤੁਰ ਪਿਆ। ਰਾਹ ਵਿੱਚ ਉਹ ਕਈ ਦਲੀਲਾਂ ਕਰਦਾ ਗਿਆ। ਰੱਜ ਕੇ ਮਠਿਆਈ ਖਾਧੀ ਸੀ, ਪ੍ਰਸੰਨ-ਚਿੱਤ ਜਾ ਰਿਹਾ ਸੀ। ਜਾਂਦਾ ਹੋਇਆ ਸਾਲਸ ਰਾਏ ਨਾਮ ਚੇਤੇ ਕਰਦਾ ਜਾਂਦਾ ਸੀ। ਮਰਦਾਨਾ ਗੁਰੂ ਜੀ ਦੇ ਕੋਲ ਅੱਪੜਿਆ। ਚਰਨਾਂ ਉੱਤੇ ਮੱਥਾ ਟੇਕ ਕੇ ਆਖਣ ਲੱਗਾ, "ਦਾਤਾ, ਮੈਂ ਕੀ ਦੱਸਾਂ, ਕਈ ਤਰ੍ਹਾਂ ਦੇ ਲੋਕ ਵੇਖੇ ਹਨ। ਕੋਈ ਇਸ ਲਾਲ ਦੀ ਕੀਮਤ ਦੋ ਮੂਲੀਆਂ, ਕੋਈ ਚਾਰ ਸੇਰ ਆਟਾ, ਕੋਈ 3 ਸੇਰ ਬਦਾਮ ਤੇ ਕੁਝ ਜੁਆਰੀਆਂ ਨੇ 2-200 ਰੁਪਏ ਮੁੱਲ ਪਾਇਆ ਸੀ। ਪਰ ਇੱਕ ਸਾਲਸਰਾਏ ਨਾਮ ਦਾ ਜੁਆਰੀ ਹੈ, ਉਸਨੇ 100 ਰੁਪਇਆ ਸਿਰਫ਼ ਲਾਲ ਦੇ ਵੇਖਣ ਦੀ ਭੇਟਾ ਦਿੱਤੀ ਹੈ।
ਇਸ ਦੇ ਮੁੱਲ ਜਿੰਨੀ ਰਕਮ ਉਹ ਆਖਦਾ ਹੈ, ਉਸਦੇ ਕੋਲ ਨਹੀਂ ਹੈ। ਮੈਂ 100 ਰੁਪਇਆ ਵੀ ਲੈ ਆਇਆ ਹਾਂ, ਲਾਲ ਵੀ ਮੋੜ ਲੈ ਆਇਆ ਹਾਂ। ਅੱਠਾਂ ਆਨਿਆਂ ਦੀ ਮਠਿਆਈ ਖ਼ਰੀਦੀ, ਰੱਜ ਕੇ ਖਾ ਆਇਆ ਤੇ ਨਾਲੇ ਰਾਤ ਵਾਸਤੇ ਪੱਲੇ ਬੰਨ੍ਹ ਕੇ ਲੈ ਆਇਆ ਹਾਂ।" ਮਰਦਾਨੇ ਦਾ ਬਿਆਨ ਸੁਣ ਕੇ ਗੁਰੂ ਜੀ ਮੁਸਕਰਾ ਪਏ। ਮਿੱਠੀ ਹਾਸੀ ਹੱਸਣ ਪਿੱਛੋਂ ਉਹਨਾਂ ਨੇ ਬਚਨ ਕੀਤਾ, "ਮਰਦਾਨਿਆ, ਦੇਖਿਆ, ਗੁਣ ਤੇ ਚੀਜ਼ ਦੀ ਸਹੀ ਕਦਰ ਕਰਨ ਵਾਲਾ ਕੋਈ ਵਿਰਲਾ ਹੈ। ਸਾਲਸ ਰਾਏ ਨੂੰ ਬਾਕੀ ਰੁਪਏ ਮੋੜ ਆ, ਆਪਾਂ ਰੁਪਏ ਕੀ ਕਰਨੇ ਹਨ? ਉਹ ਸਿਆਣਾ ਪੁਰਸ਼ ਹੈ, ਉਹ ਸੱਤੇ ਤੇ ਕਰਤਾਰ ਨੂੰ ਜਾਣ ਸਕਦਾ ਹੈ।" ਭਾਵੇਂ ਮਰਦਾਨੇ ਦਾ ਚਿੱਤ ਨਹੀਂ ਸੀ ਕਰਦਾ ਕਿ ਉਹ ਕੰਨੀਂ ਬੰਨ੍ਹੀ ਹੋਈ ਮਾਇਆ ਸਾਲਸ ਰਾਏ ਨੂੰ ਮੋੜ ਆਵੇ, ਪਰ ਗੁਰੂ ਜੀ ਦੀ ਆਗਿਆ ਦਾ ਪਾਲਣ ਕਰਨਾ ਪਿਆ। ਜਿਸ ਰਾਹ ਆਇਆ ਸੀ, ਗਰਮ ਪੈਰ ਉਸੇ ਰਾਹ ਮੁੜ ਪਟਨਾ ਸ਼ਹਿਰ ਵੱਲ ਨੱਠ ਉੱਠਿਆ। ਸਾਲਸ ਰਾਏ ਦੀ ਦੁਕਾਨ ਉੱਤੇ ਪਹੁੰਚ ਕੇ ਸਾਹ ਲਿਆ। "ਪੁਰਸ਼ਾ, ਇਹ ਮਾਇਆ ਰੱਖ ਲੈ, ਮੇਰਾ ਮਾਲਕ ਨਹੀਂ ਰੱਖਦਾ। ਉਹ ਆਖਦਾ ਹੈ ਕਿ ਅਸੀਂ ਸਾਧੂ ਲੋਕ ਹਾਂ, ਅਸਾਂ ਮਾਇਆ ਕੀ ਕਰਨੀ ਹੈ।" ਮਰਦਾਨੇ ਨੇ ਸਾਲਸ ਰਾਏ ਦੇ ਸਾਹਮਣੇ ਚਾਂਦੀ ਦੇ ਰੁਪਇਆਂ ਨੂੰ ਢੇਰੀ ਕਰਦਿਆਂ ਹੋਇਆਂ ਆਖਿਆ, "ਤੇਰਾ ਮਾਲਕ ਸਾਧੂ ਹੈ?" ਸਾਲਸ ਰਾਏ ਨੇ ਹੈਰਾਨ ਹੋ ਕੇ ਪੁੱਛਿਆ। "ਹਾਂ ਜੀ," ਮਰਦਾਨੇ ਉੱਤਰ ਦਿੱਤਾ। "ਕੀ ਨਾਮ ਤੇ ਕੀ ਭੇਸ ਹੈ?" "ਨਾਨਕ ਨਿਰੰਕਾਰੀ, ਨਾਮ ਤੇ ਭੇਸ ਮੈਂ ਨਹੀਂ ਦੱਸ ਸਕਦਾ, ਮੈਨੂੰ ਗਿਆਨ ਨਹੀਂ ਹੈ। ਪੁਰਸ਼ਾ, ਮੈਨੂੰ ਆਪਣੇ ਮਾਲਕ ਕੋਲ ਲੈ ਚੱਲ, ਮੈਂ ਦਰਸ਼ਨ ਕਰਨੇ ਨੇ।" ਸਾਲਸ ਰਾਏ ਨੇ ਮਰਦਾਨੇ ਅੱਗੇ ਤਰਲਾ ਕੀਤਾ, "ਜਦੋਂ ਤੁਸੀਂ ਪਹਿਲੇ ਆਏ ਸੀ, ਤਦੋਂ ਮੈਂ ਭੁੱਲ ਕੀਤੀ, ਨਾ ਨਾਮ ਪਤਾ ਪੁੱਛਿਆ ਅਤੇ ਨਾ ਹੀ ਉੱਠ ਕੇ ਨਾਲ ਤੁਰਿਆ। ਪਰ ਹਿਰਦੇ ਵਿੱਚ ਇੱਛਾ ਹੋ ਗਈ ਕਿ ਜਿਸ ਕੋਲ ਸ਼੍ਰੋਮਣੀ ਲਾਲ ਹੈ, ਉਸ ਨੂੰ ਜ਼ਰੂਰ ਮਿਲਣਾ ਚਾਹੀਏ। ਮੇਰੇ ਧੰਨ ਭਾਗ, ਭਗਵਾਨ ਦੀ ਦਿਆਲਤਾ ਜੋ ਆਪ ਮੁੜ ਆਏ। ਖੁਸ਼ੀ ਨਾਲ ਸਾਥ ਚੱਲੋ, ਮੇਰਾ ਮਾਲਕ ਹਰ ਪੁਰਸ਼ ਨੂੰ ਖੁਸ਼ ਹੋ ਕੇ ਮਿਲਦਾ ਹੈ।" ਮਰਦਾਨੇ ਨੇ ਅੱਗੋਂ ਉੱਤਰ ਦਿੱਤਾ। ਸਾਲਸ ਰਾਏ ਨੇ ਹੱਟੀ ਵਧਾਈ, ਦਰਵਾਜ਼ੇ ਨੂੰ ਜੰਦਰੇ ਮਾਰ ਕੇ ਮਰਦਾਨੇ ਦੇ ਸਾਥ ਹੋ ਤੁਰਿਆ। ਬਚਨ ਬਿਲਾਸ ਕਰਦੇ ਹੋਏ ਗੁਰੂ ਜੀ ਪਾਸ ਆ ਗਏ। ਸਾਲਸ ਰਾਏ ਨੇ ਡੰਡਵਤ ਹੋ ਕੇ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਸਿਰ ਰੱਖ ਕੇ ਮੱਥਾ ਟੇਕਿਆ। ਚਰਨ ਧੂੜ ਚੁੱਕ ਕੇ ਅੱਖਾਂ ਤੇ ਮੱਥੇ ਨੂੰ ਲਾਈ। "ਪੁਰਸ਼ਾ, ਕਹੋ ਸਤਿ ਕਰਤਾਰ।" ਗੁਰੂ ਜੀ ਨੇ ਸਾਲਸ ਰਾਏ ਦੇ ਸਿਰ ਨੂੰ ਹੱਥ ਲਾਉਂਦਿਆਂ ਹੋਇਆਂ ਸੁਭਾਵਕ ਬਚਨ ਕੀਤਾ। ਗੁਰੂ ਜੀ ਦੇ ਹੱਥਾਂ ਤੇ ਚਰਨਾਂ ਦੀ ਛੋਹ ਪ੍ਰਾਪਤ ਹੋਣ ਦੀ ਢਿੱਲ ਸੀ ਕਿ ਸਾਲਸ ਰਾਏ ਨਿਹਾਲ ਹੋ ਗਿਆ। ਉਸ ਨੇ ਅੱਗੋਂ ਆਖਿਆ, "ਸਤਿ ਕਰਤਾਰ।" ਉੱਠ ਕੇ ਬੈਠ ਗਿਆ। ਗੁਰੂ ਜੀ ਦੇ ਲਿਬਾਸ ਵੱਲ ਝਾਤ ਮਾਰੀ, ਹੈਰਾਨ ਹੋਇਆ। ਜਦੋਂ ਚਿਹਰੇ ਵੱਲ ਤੱਕਿਆ ਤਾਂ ਇਲਾਹੀ ਨੂਰ ਦੀ ਝਲਕ ਨਾ ਸਹਿ ਸਕਿਆ। ਨੈਣ ਮੁੰਦੇ ਗਏ, ਸਾਰਾ ਤਨ ਲਰਜ਼ਿਆ ਗਿਆ। ਗਿਆਨ ਦੇ ਦੀਵੇ ਹਿਰਦੇ ਤੇ ਦਿਮਾਗ਼ ਵਿੱਚ ਬਲ ਪਏ।
ਕੋਟ ਜਨਮ ਤੇ ਕੋਟ ਬ੍ਰਹਮੰਡ ਦਾ ਗਿਆਨ ਹੋ ਗਿਆ। ਸਾਲਸ ਰਾਏ ਦਾ ਜੀਵਨ ਪਲਟ ਗਿਆ। ਉਹ ਸੱਤ ਦਾ ਜਵਾਹਰੀ ਹੋ ਗਿਆ। ਗੁਰੂ ਦਰਸ਼ਨ ਤੇ ਗੁਰੂ ਢੂੰਡ ਦੀ ਭੁੱਖੀ ਆਤਮਾ ਤ੍ਰਿਪਤ ਹੋ ਗਈ। ਉਸ ਨੂੰ ਸੰਤੋਖ ਆ ਗਿਆ। ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਪ੍ਰਾਰਥਨਾ ਕੀਤੀ। ਪ੍ਰਾਰਥਨਾ ਕਰਨ ਨੈਣ ਸੱਜਲ ਸਨ। ਜਿਵੇਂ ਲੰਮੇ ਵਿਛੋੜੇ ਦੇ ਪਿੱਛੋਂ ਆਪਣੇ ਭਰਤੇ ਨਾਲ ਮਿਲਣ ਲੱਗੀ ਪਤਬਰਤਾ ਇਸਤਰੀ ਨੈਣ ਭਰ ਲੈਂਦੀ ਹੈ। ਅੱਖਾਂ ਵਿੱਚ ਉਹ ਖੁਸ਼ੀ ਦਾ ਜਲ ਹੁੰਦਾ ਹੈ। ਹਾਂ ਦਾਤੇ ਜਗਤ ਪਾਪ ਹਰਤੇ, ਗਿਆਨ ਦੇ ਭੰਡਾਰ ਸੱਚੇ ਸਤਿਗੁਰੂ ਦੇ ਅੱਗੇ ਸਾਲਸ ਰਾਏ ਨੇ ਇਉਂ ਪ੍ਰਾਰਥਨਾ ਕੀਤੀ, ਹੇ ਪ੍ਰਭੂ! ਮੈਂ ਨੀਚ, ਮੈਂ ਕਲਯੁੱਗ ਦਾ ਜੀਵ ਪਾਪੀ ਬੰਦਾ ਹਾਂ। ਮੇਰੇ ਉੱਤੇ ਤਰਸ ਕਰੋ, ਦਇਆ ਕਰੋ। ਭਵਸਾਗਰ ਤੋਂ ਸੁਖੈਣ ਪਾਰ ਹੋਣ ਦਾ ਸਾਧਨ ਦੱਸੋ। ਮੈਂ ਅਗਿਆਨ ਨੂੰ ਗਿਆਨ ਦੀ ਸੂਝ ਹੋਵੇ। ਗੁਰੂ ਮਹਾਰਾਜ ਜੀ ਨੇ ਬਚਨ ਕੀਤਾ, ਸਾਲਸ ਰਾਏ, ਤੇਰੇ ਉੱਤੇ ਪਹਿਲਾਂ ਹੀ ਕਰਤਾਰ ਦੀ ਮਿਹਰ ਹੈ। ਮਨੁੱਖ ਜਨਮ ਦੀ ਕੀਮਤ ਨੂੰ ਜਾਣਦਾ ਹੈਂ। ਸਤਿ ਨਾਮ ਸਤਿ ਕਰਤਾਰ ਦਾ ਜਾਪ ਕਰਿਆ ਕਰ। ਧਰਮ ਦੀ ਕਿਰਤ ਕਰਨੀ, ਹਰ ਪ੍ਰਾਣੀ ਮਾਤਰ ਦੀ ਸੇਵਾ ਕਰਨੀ, ਨੰਗੇ ਨੂੰ ਕੱਪੜਾ ਤੇ ਭੁੱਖੇ ਨੂੰ ਰੋਟੀ ਦੇਣੀ ਤੇ ਸੱਤ ਦਾ ਉਪਦੇਸ਼ ਕਰਨਾ ਤੇਰਾ ਪਰਮ ਧਰਮ ਹੋਣਾ ਚਾਹੀਦਾ ਹੈ। ਸਰਬ ਸ਼ਕਤੀਵਾਨ ਕਰਤਾਰ ਹਰ ਥਾਂ ਵਸਦਾ ਹੈ। ਪਸ਼ੂ ਪੰਛੀ, ਧਰਤੀ, ਜਲ, ਆਕਾਸ਼ ਦਾ ਪੁਲਾੜ ਉਸ ਕਰਤਾਰ ਦੀ ਲੀਲਾ ਹੈ। ਭਰਮਾਂ ਤੇ ਪਖੰਡਾਂ ਵਿੱਚ ਜੀਵਨ ਦਾ ਸਮਾਂ ਨਹੀਂ ਗਵਾਉਣਾ ਚਾਹੀਏ। ਭਵਸਾਗਰ ਤੋਂ ਪਾਰ ਹੋਣ ਦੇ ਸਾਧਨ ਦੱਸਦਿਆਂ ਹੋਇਆਂ ਗੁਰੂ ਜੀ ਨੇ ਬਾਣੀ ਉਚਾਰੀ। ਮੋਹ ਕੁਟੰਬ ਮੋਹ ਸਭ ਕਾਰ, ਮੋਹ ਤੁਮ ਤਜੋ ਸਗਲ ਵੇਕਾਰ। ਮੋਹ ਅਰ ਭਰਮ ਤਜੋ ਤੁਮ ਬੀਰ, ਸਾਚ ਨਾਮ ਹਿਰਦੈ ਰਵੈ ਸਰੀਰ। ਰਹਾਉ। ਸਚ ਨਾਮ ਜਾ ਨਵ ਨਿਧਿ ਪਾਈ, ਰੋਵੈ ਪੂਤ ਨਾ ਕਲਪੈ ਮਾਈ। ਏਤ ਮੋਹ ਡੂਬਾ ਸੰਸਾਰ, ਗੁਰਮੁਖ ਕੋਈ ਉਤਰੈ ਪਾਰ। ਏਤ ਮੋਹ ਫਿਰ ਜੂਨੀ ਪਾਹੇ, ਮੋਹਿ ਲਾਗਾ ਜਮਪੁਰ ਜਾਹੇ। ਗੁਰ ਦਿਖਿਆ ਲੇ ਜਪ ਤਪ ਕਮਾਹੇ, ਨਾ ਮੋਹ ਤੂਟੈ ਨਾ ਥਾਇ ਪਾਹੇ। ਨਦਰ ਕਰੈ ਤਾਂ ਏਹੋ ਮੋਹ ਜਾਏ, ਨਾਨਕ ਹਰਿ ਸਿਉ ਰਹੈ ਸਮਾਏ। ਆਸਾ ਮਹੱਲਾ ਪਹਿਲਾ। ਇਸਦਾ ਪਰਮਾਰਥ ਜਿਵੇਂ ਬੇੜੀ ਵਿੱਚ ਭਾਰੀ ਪੱਥਰ ਰੱਖੇ ਜਾਣ ਤਾਂ ਉਹ ਡੁੱਬ ਜਾਂਦੀ ਹੈ, ਤਿਵੇਂ ਮਨੁੱਖ ਨੂੰ ਭਵਸਾਗਰ ਵਿੱਚ ਡੋਬਣ ਵਾਲੀ ਇੱਕ ਚੀਜ਼ ਹੈ ਮੋਹ। ਮੋਹ ਦੇ ਸੰਗਲਾਂ ਨਾਲ ਜਕੜਿਆ ਹੋਇਆ ਜੀਵ ਕਰਤੇ ਨੂੰ ਭੁੱਲ ਜਾਂਦਾ ਹੈ ਤੇ ਕਰਤੇ ਦੀਆਂ ਬਣਾਈਆਂ ਝੂਠੀਆਂ ਚੀਜ਼ਾਂ ਨਾਲ ਪਿਆਰ ਕਰਨ ਲੱਗ ਪੈਂਦਾ ਹੈ। ਗੁਰੂ ਜੀ ਫਰਮਾਉਂਦੇ ਹਨ, ਜੋ ਪਰਿਵਾਰ ਨਾਲ ਮੋਹ ਕਰਦੇ ਹਨ, ਉਹ ਆਪਣੇ ਮੂੰਹ ਉੱਤੇ ਕਾਲਖ ਲਾਉਂਦੇ ਹਨ। ਇਸ ਵਾਸਤੇ ਬੁਰਿਆਈ ਵਿਕਾਰਾਂ ਦੇ ਧਾਤੂ ਮੋਹ ਨੂੰ ਛੱਡੋ। ਹੇ ਬਹਾਦਰ ਪੁਰਸ਼ੋ, ਮੋਹ ਤੇ ਭਰਮ, ਅਗਿਆਨਤਾ ਦਾ ਤਿਆਗ ਕਰੋ। ਜਿਹੜਾ ਸੱਚਾ ਨਾਮ ਹਰ ਚੀਜ਼ ਤੇ ਜੀਵ ਵਿੱਚ ਜੀਵਨ ਰੂਪ ਹੋ ਕੇ ਵਸ ਰਿਹਾ ਹੈ, ਉਸ ਦਾ ਮਿਸ਼ਰਣ ਕਰੋ। ਜਦੋਂ ਸੱਚੇ ਨਾਮ ਦਾ ਸਿਮਰਨ ਕਰੋਗੇ, ਤਦੋਂ ਬੁੱਧੀ ਦਾ ਰੋਣਾ ਮਿਟ ਜਾਵੇਗਾ।
ਜਿਨ੍ਹਾਂ ਨੌ ਨਿਧੀਆਂ ਤੇ 12 ਸਿੱਧੀਆਂ ਨੂੰ ਭਾਲਦੇ ਜੇ, ਉਹ ਘਰੇ ਹੀ ਹਾਸਲ ਕਰ ਲਵੋ। ਹੇ ਸਾਲਸ ਰਾਏ, ਇਹ ਸੰਸਾਰ ਮੋਹ ਵਿੱਚ ਡੁੱਬਾ ਹੋਇਆ ਹੈ। ਕੋਈ ਗੁਰਮੁਖ ਗੁਰੂ ਦੀ ਮੱਤ ਲੈਣ ਵਾਲਾ ਹੀ ਭਵਸਾਗਰ ਵਿੱਚੋਂ ਪਾਰ ਹੋ ਸਕਦਾ ਹੈ। ਜਿਹੜਾ ਮੋਹ ਪਿੱਛੇ ਲੱਗਦਾ ਹੈ, ਉਸ ਦਾ ਆਵਾਗੌਣ ਨਹੀਂ ਮੁੱਕਦਾ। ਉਹ ਜਨਮ ਮਰਨ ਦੇ ਗੇੜ ਵਿੱਚ ਤੁਰਿਆ ਰਹਿੰਦਾ ਹੈ। ਉਹ ਕਈ ਜਨਮ ਕੀੜੇ ਮਕੌੜੇ ਤੇ ਪੰਛੀ ਪਸ਼ੂ ਬਣਦਾ ਰਹਿੰਦਾ ਹੈ। ਮੋਹ ਦਾ ਸ਼ਿਕਾਰ ਹੋਇਆ ਜੀਵ ਹੀ ਜਮਾਂ ਕੋਲ ਜਾ ਕੇ ਦੁੱਖ ਸਹਿੰਦਾ ਤੇ ਦੁਖੀ ਹੋ ਕੇ ਕੁਰਲਾਉਂਦਾ ਪਛਤਾਉਂਦਾ ਹੈ। ਮੋਹ ਤੋਂ ਛੁਟਕਾਰਾ ਪਾਉਣ ਦਾ ਇਹੋ ਵੱਡਾ ਵਸੀਲਾ ਹੈ ਕਿ ਗੁਰੂ ਕੋਲੋਂ ਸਿੱਖਿਆ ਦੀਖਿਆ ਲੈ ਕੇ ਸਿਮਰਨ ਤੇ ਤਪ ਕਰੋ। ਜਿੰਨਾ ਚਿਰ ਮੋਹ ਪਿੱਛਾ ਨਹੀਂ ਛੱਡਦਾ, ਓਨਾ ਚਿਰ ਵਾਹਿਗੁਰੂ ਚਰਨਾਂ ਵਿੱਚ ਵਾਸ ਨਹੀਂ ਹੋ ਸਕਦਾ। ਗੁਰੂ ਜੀ ਦੀ ਮਿਹਰ ਹੋਵੇ ਤਾਂ ਮੋਹ ਦੂਰ ਹੋ ਜਾਂਦਾ ਹੈ। ਗੁਰੂ ਜੀ ਆਖਦੇ ਹਨ ਤਾਂ ਹਰੀ ਪਰਮਾਤਮਾ ਨਾਲ ਜੀਵ ਇੱਕ ਰੂਪ ਹੋ ਜਾਂਦਾ ਹੈ। ਦੁਰਮਤਿ ਤਿਆਗ ਲਾਹਾ ਕਿਛ ਲੇਵੋ, ਜੋ ਉਪਜੈ ਸੋ ਅਲਖ ਅਭੇਵੋ। ਇਹ ਉਪਦੇਸ਼ ਸੁਣ ਕੇ ਸਾਲਸ ਰਾਏ ਦੇ ਕਪਾਟ ਖੁੱਲ੍ਹ ਗਏ, ਭਰਮ ਦਾ ਨਾਸ ਹੋ ਗਿਆ। ਬੇਨਤੀ ਕਰਕੇ ਗੁਰੂ ਜੀ ਤੇ ਮਰਦਾਨੇ ਨੂੰ ਆਪਣੇ ਗ੍ਰਹਿ ਵਿਖੇ ਲੈ ਗਿਆ। ਸਾਰੇ ਪਰਿਵਾਰ ਨੇ ਗੁਰੂ ਜੀ ਪਾਸੋਂ ਸਤਿ ਕਰਤਾਰ ਤੇ ਵਾਹਿਗੁਰੂ ਲੀਲਾ ਦਾ ਗਿਆਨ ਸੁਣਿਆ ਤੇ ਗੁਰੂ ਜੀ ਦੇ ਸਿੱਖ ਹੋਏ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਲਸ ਰਾਏ ਨੂੰ ਨਿਹਾਲ ਕੀਤਾ। ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਧਰਖਾ ਮੁਖੀ ਕਿਹਨੂੰ ਬਣਾਇਆ ਸੀਗਾ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।